ਮੇਰੇ ਮੱਝਾਂ ਦੇ ਉੱਤੇ ਪੱਖੇ ਨਹੀਂ ਲੱਗੇ ਹੋਏ ਵੀਰੇ। ਤੁਸੀਂ ਮੇਰੇ ਕਮੈਂਟ ਵੀ ਕਿਤੇ ਕੱਢ ਕੇ ਦੇਖੋ, ਲੋਕ ਕਹਿਣਗੇ ਵੀ ਇੰਨੀ ਗਰਮੀ 'ਚ ਵੀ ਪਿੰਦੀ ਤੂੰ ਪੱਖੇ ਨਹੀਂ ਲਾਏ। ਮੇਰੇ ਉਧਰ ਜਿੱਧਰ ਕਟਰੂ ਬੈਠੇ ਹੁੰਦੇ ਛੋਟੇ ਪੰਜ ਝੋਟਿਆਂ ਨੂੰ ਤਾਂ ਪੰਜ ਪੱਖੇ ਲੱਗੇ ਹੋਏ ਆ, ਪਰ ਮੱਝ ਦੇ ਪੱਖੇ ਨਹੀਂ ਲਾਏ ਸੀ ਵੀਰੇ। ਬਸ ਇਹੀ ਤਾਂ ਚੀਜ਼, ਇਹੀ ਤਾਂ ਬਰੀਡਿੰਗ ਦੱਸਣੀ ਹੈ। ਹੁਣ ਆਪਾਂ ਇਹਦੇ ਵਿੱਚ ਕਹੀਏ ਨੇ ਪੱਖੇ ਨਹੀਂ ਲਾਏ, ਮੈਂ ਕੁਝ ਹੋਰ ਕਹਤਾ, ਲੋਕਾਂ ਨੇ ਕਮੈਂਟ ਕਰੀ ਜਾਂਦੇ ਗਲਤ ਵੀ ਤੈਨੂੰ ਜੇ ਤੂੰ ਐ ਝਾਕੇਂਗਾ ਵੀ ਯਾਰ ਹਾਂ ਮੇਰੇ ਜਵਾਕ ਦੀ ਸਿਹਤ ਬਣੂ, ਮੈਂ ਤਾਂ ਪਾਊਡਰ ਮੁੱਲ ਦਾ ਪਿਆਉਂਗਾ, ਵੀ ਡਾਕਟਰ ਨੇ ਆਖਿਆ ਕਿਤੇ ਮਾੜਾ ਨਾ ਹੋਵੇ। ਤੇ ਪਹਿਲਾਂ ਬੁੜੇ ਪਾਈਆ ਪਾਈਆ ਕਿਲੋ ਕਿਲੋ ਘਿਓ ਪੀ ਜਾਂਦੇ ਸੀ ਘਰੇ ਆ ਕੇ, ਤੇ ਉਹਨਾਂ ਨੂੰ ਕੁਝ ਕਿਉਂ ਨਹੀਂ ਹੁੰਦਾ ਸੀ।
ਹੂੰ
ਤੇ ਅੱਜ ਕੱਲ੍ਹ ਡਾਕਟਰ ਤੁਹਾਨੂੰ ਕਹਿਣਗੇ ਦੇਸੀ ਘਿਓ ਤਾਂ ਖਾਣੇ ਨਹੀਂ। ਬਿਲਕੁਲ ਐਂਡ ਵਾਲੀ ਗੱਲ ਤਾਂ ਇਹ, ਜਿਹੜਾ ਬੁਲਟ ਆ ਉਹ ਤਾਂ ਬੁਲਟ ਹੀ ਹੁੰਦਾ ਜੀ, ਭਾਵੇਂ ਦੀ ਦੂਜਾ ਮੋਟਰਸਾਈਕਲ ਰਫ਼ਤਾਰ 'ਚ ਮੂਹਰੇ ਲੰਘ ਜੇ, ਪਰ ਜਿਹੜੀ ਬੁਲਟ ਦੇ ਵਰਗੇ ਚਲਾਈ ਆ ਉਹ ਕਿਸੇ ਦੀ ਹੈ ਨਹੀਂ।
ਹੂੰ
ਜਿਹੜੀ ਮੱਝ ਹੈ, ਮੱਝ ਵਾਲਿਆਂ ਨੂੰ ਅਸੀਂ ਐਂ ਮੰਨਦੇ ਆ। ਕੰਮ ਗਾਵਾਂ ਦਾ ਵੀ ਵਧੀਆ। ਮੱਝ ਦੇ ਵਿੱਚ ਕੰਪਨੀ ਨੂੰ ਕੁਛ ਕਮਾਉਣ ਵਾਸਤੇ ਹੈ ਨਹੀਂ, ਕਿਉਂਕਿ ਮੱਝ ਇੱਕ ਇਹੋ ਜਿਹੀ ਜਾਤ ਹੈ ਜਿਹੜੀ ਮੌਸਮੀ ਬੁਖਾਰ ਮੰਨਦੀ ਹੈ। ਸਰਦੀਆਂ ਆਉਂਦੀਆਂ, ਜੇ ਬੰਦਿਆਂ ਨੂੰ ਘਰੇ ਬੁਖਾਰ ਚੜ ਗਿਆ, ਉਦੋਂ ਜੇ ਮੱਝਾਂ ਨੂੰ ਚੜੂ ਟਾਵੇਂ ਟੱਲੇ, ਜਿਵੇਂ ਨਾਰਮਲੀ ਆਪਣੇ ਹੋ ਜਾਂਦਾ, ਗਰਮੀਆਂ ਦੇ ਵਿੱਚ ਵੀ ਨਾਰਮਲ ਮੱਝ ਨੂੰ ਬੁਖਾਰ ਚੜਦਾ।
ਨਾਰਮਲੀ ਹੋ ਜਾਂਦਾ।
ਆਪਣੇ ਕੋਲੇ ਦੁੱਧ ਹੈ ਇੱਥੇ, ਮੇਰੇ ਕੋਲੇ ਇੰਨੇ ਚੈਨਲ ਤੇ, ਤੁਸੀਂ ਇੱਥੇ ਆ ਜਾਓ, ਇੱਥੇ ਕਾੜ ਲਾਂਗੇ ਦੁੱਧ, ਆਪਾਂ ਆਪ ਕਿਲੋ ਘਿਓ ਬਣਾ ਕੇ ਦੇਖ ਲਾਂਗੇ ਕਿੰਨੇ ਦੁੱਧ ਤੇ ਪੈਂਦਾ। ਸਾਨੂੰ ਤਾਂ ਇੱਥੇ ਫਾਰਮ 'ਚ ਜੇ ਕੋਈ ਬੰਦਾ ਕਹਦੇ 1200 ਨੂੰ ਕਿਲੋ ਘਿਓ ਲੈ ਲਓ, ਲੈ ਨਗਦ ਪੈਸੇ ਦੇਣਾ, ਅਸੀਂ ਦਿੰਦੇ ਨਹੀਂ ਉਹਨੂੰ ਘਿਓ ਬਣਾ ਕੇ, ਵੀ ਯਾਰ ਅਸੀਂ ਮੱਥਾ ਕਿੱਥੋਂ ਮਾਰੀਏ, 1000 ਰੁਪਏ ਦਾ ਦੁੱਧ ਲੱਗੂਗਾ।
ਬਫੈਲੋ ਤੋਂ ਜੋ ਲਾਭ ਲਿਆ ਜਾ ਸਕਦਾ ਹੈ, ਉਹ ਗਾਵਾਂ ਤੋਂ ਨਹੀਂ ਲਿਆ ਜਾ ਸਕਦਾ?
ਹਾਂਜੀ, ਨਹੀਂ ਬਈ,
ਉਹ ਕਿਵੇਂ? ਕੀ ਬਫੈਲੋ 'ਚ ਇਨਵੈਸਟਮੈਂਟ ਘੱਟ ਹੈ ਉਸ ਕਰਕੇ, ਕੀ ਇਹ ਬਫੈਲੋ ਦੀ ਜਿਹੜੀ ਦੇਖਭਾਲ ਹੈ ਉਹ ਘੱਟ ਕਰਨੀ ਪੈਂਦੀ ਹੈ ਐਸ ਕੰਪੇਅਰ ਟੂ ਗਾਵਾਂ, ਉਸ ਕਰਕੇ ਕਿ ਕਿਸ ਕਰਕੇ ਸਰ?
ਨਹੀਂ। ਬਿਲਕੁਲ ਐਂਡ ਵਾਲੀ ਗੱਲ ਤਾਂ ਇਹ, ਜਿਹੜਾ ਬੁਲਟ ਆ ਉਹ ਤਾਂ ਬੁਲਟ ਹੀ ਹੁੰਦਾ ਜੀ, ਭਾਵੇਂ ਦੀ ਦੂਜਾ ਮੋਟਰਸਾਈਕਲ ਰਫ਼ਤਾਰ 'ਚ ਮੂਹਰੇ ਲੰਘ ਜੇ, ਪਰ ਜਿਹੜੀ ਬੁਲਟ ਦੇ ਵਰਗੇ ਚਲਾਈ ਆ ਉਹ ਕਿਸੇ ਦੀ ਹੈ ਨਹੀਂ।
ਹੂੰ
ਜਿਹੜੀ ਮੱਝ ਹੈ, ਮੱਝ ਵਾਲਿਆਂ ਨੂੰ ਅਸੀਂ ਐਂ ਮੰਨਦੇ ਆ। ਕੰਮ ਗਾਵਾਂ ਦਾ ਵੀ ਵਧੀਆ, ਗਾਂ ਨਿੰਦਣਯੋਗ ਨਹੀਂ। ਜਿਹੜੇ ਭਰਾ ਗਾਵਾਂ ਤੇ ਕੰਮ ਕਰਦੇ ਆ ਉਹਨਾਂ ਦਾ ਉਹਨਾਂ ਨੂੰ ਪਤਾ ਹੈ, ਪਰ ਆਪਣੇ ਮੁਕਾਬਲੇ ਮੱਝ ਕਾਮਯਾਬ ਹੈ, ਵੀ ਗਾਂ ਨਹੀਂ ਸਾਡੇ ਕੋਲੇ ਕਾਮਯਾਬ, ਕਿਉਂਕਿ ਜਿਹੜੀਆਂ ਸਾਡੇ ਦਾਦੇ ਪੜਦਾਦਿਆਂ ਦੇ ਨਾਲ ਅੱਜ ਤੱਕ ਚੀਜ਼ਾਂ ਪਲੀਆਂ ਉਹ ਤਾਂ ਮੱਝਾਂ ਹੀ ਆ, ਦੇਸੀ ਗਾਵਾਂ ਗੀਆਂ, ਉਹ ਤਾਂ ਆਪਾਂ ਖਤਮ ਕਰੀ ਜਾਂਦੇ, ਤੁਸੀਂ ਕਿੱਥੋਂ ਰਮੋਗੇ?
ਓਕੇ। ਅੱਛਾ।
ਜੇ ਤੁਸੀਂ ਚੀਜ਼ਾਂ ਉਹ ਖਤਮ ਕਰਤੀਆਂ, ਤੁਸੀਂ ਬਚ ਵੀ ਨਹੀਂ ਸਕਦੇ। ਮੱਝ ਦੇ ਉੱਤੇ ਕਿਸੇ ਨੇ ਕੰਮ ਕੀਤਾ ਨਹੀਂ ਕੀਤਾ, ਗਾਂ ਨਾਲ ਗਾਂ ਨੂੰ ਪਲੱਸ ਮਿਲਾ ਕੇ ਦੱਸਤਾ ਵੀ 20 ਪਲੱਸ ਤੇ 20 ਪਲੱਸ ਕਰੋਗੇ, ਠੀਕ ਹੈ, 40 ਕਿਲੋ ਦੁੱਧ ਪੈਦਾ ਹੋਊਗਾ।
ਹੂੰ
ਠੀਕ ਹੈ ਜੀ। ਵੀ ਜੇ ਪਹਿਲੇ ਸੂਏ ਹੋਈ, ਜੇ 20 ਕਿਲੋ ਵਾਲੀ ਗਾਂ ਆ ਗਈ, 30 ਕਿਲੋ ਵਾਲਾ ਢੱਠਾ ਹੋਇਆ, 50 ਕਿਲੋ ਬਣ ਗਿਆ ਦੋਨਾਂ ਦਾ ਦੁੱਧ, ਤੇ ਗਾਂ ਉਹਦੀ 25 ਕਿਲੋ ਵਾਲੀ ਪੈਦਾ ਹੋਈ।
ਬਿਲਕੁਲ ਜੀ,
ਤੇ ਫਿਰ ਮੱਝ ਨੂੰ ਕਿਉਂ ਨਹੀਂ ਦੱਸਿਆ ਵੀ ਅਸੀਂ ਮੱਝ ਦੀ ਕਿਵੇਂ ਬਰੀਡਿੰਗ ਕਰਾਈ ਜਾਵੇ? ਮੱਝ ਦੇ ਵਿੱਚ ਕੰਪਨੀ ਨੂੰ ਕੁਛ ਕਮਾਉਣ ਵਾਸਤੇ ਹੈ ਨਹੀਂ, ਕਿਉਂਕਿ ਮੱਝ ਇੱਕ ਇਹੋ ਜਿਹੀ ਜਾਤ ਹੈ ਜਿਹੜੀ ਮੌਸਮੀ ਬੁਖਾਰ ਮੰਨਦੀ ਹੈ। ਸਰਦੀਆਂ ਆਉਂਦੀਆਂ, ਜੇ ਬੰਦਿਆਂ ਨੂੰ ਘਰੇ ਬੁਖਾਰ ਚੜ ਗਿਆ, ਉਦੋਂ ਜੇ ਮੱਝਾਂ ਨੂੰ ਚੜੂ ਟਾਵੇਂ ਟੱਲੇ, ਜਿਵੇਂ ਨਾਰਮਲੀ ਆਪਣੇ ਹੋ ਜਾਂਦਾ, ਗਰਮੀਆਂ ਦੇ ਵਿੱਚ ਵੀ ਨਾਰਮਲ ਮੱਝ ਨੂੰ ਬੁਖਾਰ ਚੜਦਾ।
ਨਾਰਮਲੀ ਹੋ ਜਾਂਦਾ।
ਇਹ ਬੜਾ ਵੱਡਾ ਮਤਲਬ ਜਿਹੜੀਆਂ ਜਿਵੇਂ ਚੀਜ਼ ਹਰ ਕੰਪਨੀਆਂ ਦਾ ਕੰਮ ਹੈ, ਬਹੁਤ ਵੱਡੇ ਇਹ ਕਾਰਪੋਰੇਟ ਘਰਾਣੇ ਆ ਜਿਹੜਾ ਉਹ ਤੁਹਾਡੀਆਂ ਮੱਝਾਂ ਨੂੰ ਸੱਚਮੁੱਚ ਇੱਕ ਤਰ੍ਹਾਂ ਇਹ ਜਿਹੜੀ ਬਰੀਡ ਹੈ ਇਹਨੂੰ ਖਤਮ ਕਰਨਾ ਸਟਾਰਟ ਕੀਤਾ। ਗਾਵਾਂ ਦੇ ਕੋਲੇ ਤੁਸੀਂ ਡਾਕਟਰਾਂ ਕੋਲੇ ਜਾਂਦੇ ਸੀ, ਹਰ ਇੱਕ ਡਾਕਟਰ ਕਹਿੰਦਾ ਸੀ ਮੱਝ ਦਾ ਦੁੱਧ ਨਾ ਪੀਓ ਜੀ, ਪਤਲਾ ਦੁੱਧ ਲਿਓ, ਗਾਂ ਦਾ ਲੈ ਲਓ।
ਠੀਕ ਹੈ, ਜਾਂ ਤੁਸੀਂ ਬੱਚਿਆਂ ਨੂੰ ਪਾਊਡਰ ਵਾਲਾ ਦੁੱਧ ਪਿਆਉਣਾ, ਮੱਝ ਤੇ ਗਾਂ ਦਾ ਦੁੱਧ ਨਹੀਂ ਪਿਆਉਣਾ।
ਹੂੰ
ਇਹ ਉਹ ਮਾਈਂਡ ਜਿਹੜਾ ਫਰੈਸ਼ ਕਰ ਕਰਕੇ ਉਧਰ ਨੂੰ ਲੈ ਕੇ ਜਾਲ ਹੈ, ਜਾਲ ਹੈ ਇਹ ਜਾਲ ਹੀ ਇਸ ਤਰ੍ਹਾਂ ਨਾਲ ਬੁਣ ਲਿਆ ਵੀ ਤੈਨੂੰ ਜੇ ਤੂੰ ਐ ਝਾਕੇਂਗਾ ਵੀ ਯਾਰ ਹਾਂ ਮੇਰੇ ਜਵਾਕ ਦੀ ਸਿਹਤ ਬਣੂ, ਮੈਂ ਤਾਂ ਪਾਊਡਰ ਮੁੱਲ ਦਾ ਪਿਆਉਂਗਾ, ਵੀ ਡਾਕਟਰ ਨੇ ਆਖਿਆ ਕਿਤੇ ਮਾੜਾ ਨਾ ਹੋਵੇ।
ਵੀ ਇਹ ਜੰਜਾਲ ਹੈ ਇਹਨਾਂ ਦਾ ਕਾਰਪੋਰੇਟਾਂ ਦੇ।
ਤੇ ਪਹਿਲਾਂ ਬੁੜੇ ਪਾਈਆ ਪਾਈਆ ਕਿਲੋ ਕਿਲੋ ਘਿਓ ਪੀ ਜਾਂਦੇ ਸੀ ਘਰੇ ਆ ਕੇ, ਤੇ ਉਹਨਾਂ ਨੂੰ ਕੁਝ ਕਿਉਂ ਨਹੀਂ ਹੁੰਦਾ ਸੀ?
ਹੂੰ
ਤੇ ਅੱਜ ਕੱਲ੍ਹ ਡਾਕਟਰ ਤੁਹਾਨੂੰ ਕਹਿਣਗੇ ਦੇਸੀ ਘਿਓ ਤਾਂ ਖਾਣੇ ਨਹੀਂ। ਕਿਉਂ ਨਹੀਂ ਖਾਣਾ? ਜੇ ਤੂੰ ਦੇਸੀ ਘਿਓ ਤੈਨੂੰ ਖਾਣ ਨੂੰ ਕਹਿੰਦਾ, ਤੈਨੂੰ ਖਰੀਦਣਾ ਪਊ ਕਿਸੇ ਤੋਂ। ਜੇ ਤੂੰ ਜ਼ਿਮੀਂਦਾਰ ਤੋਂ ਖਰੀਦੇਂਗਾ ਉਹ ਕਾਮਯਾਬ ਹੋਊ, ਕੋਈ ਫਾਰਮ ਕਾਮਯਾਬ ਹੋਊ, ਕੋਈ ਕੰਪਨੀ ਕਾਮਯਾਬ ਹੋਊ, ਉਹ ਤਾਂ ਚੀਜ਼ ਰੋਕਣੀ ਹੈ। ਆਪਣੇ ਕੋਲੇ ਦੁੱਧ ਹੈ ਇੱਥੇ, ਮੇਰੇ ਕੋਲੇ ਇੰਨੇ ਚੈਨਲ ਤੇ, ਤੁਸੀਂ ਇੱਥੇ ਆ ਜਾਓ, ਇੱਥੇ ਕਾੜ ਲਾਂਗੇ ਦੁੱਧ, ਆਪਾਂ ਆਪ ਕਿਲੋ ਘਿਓ ਬਣਾ ਕੇ ਦੇਖ ਲਾਂਗੇ ਕਿੰਨੇ ਦੁੱਧ ਤੇ ਪੈਂਦਾ। ਸਾਨੂੰ ਤਾਂ ਇੱਥੇ ਫਾਰਮ 'ਚ ਜੇ ਕੋਈ ਬੰਦਾ ਕਹਦੇ 1200 ਨੂੰ ਕਿਲੋ ਘਿਓ ਲੈ ਲਓ, ਲੈ ਨਗਦ ਪੈਸੇ ਦੇਣਾ, ਅਸੀਂ ਦਿੰਦੇ ਨਹੀਂ ਉਹਨੂੰ ਘਿਓ ਬਣਾ ਕੇ, ਵੀ ਯਾਰ ਅਸੀਂ ਮੱਥਾ ਕਿੱਥੋਂ ਮਾਰੀਏ, 1000 ਰੁਪਏ ਦਾ ਦੁੱਧ ਲੱਗੂਗਾ 1200 ਦੇ ਘਿਓ ਬਣਾਉਣ ਨੂੰ।
ਤੇ ਜਿਹੜਾ ਮਾਰਕੀਟ 'ਚ ਮਿਲ ਰਿਹਾ ਸਸਤੇ ਰੇਟਾਂ 'ਚ?
ਤੇ ਉਹ 5-600 ਦਾ, 400 ਦਾ, 500 ਦਾ, 600 ਦਾ, ਤੇ ਦੇਸੀ ਘਿਓ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਦੇਸੀ ਘਿਓ ਹੋਵੇ ਉਹਦੇ ਉੱਤੇ ਆਪਣੇ ਲੋਕ ਪੜ੍ਹਦੇ ਨਹੀਂ, ਉਹ ਦੇਸੀ ਘਿਓ ਦੇ ਉੱਤੇ ਹੁੰਦਾ ਤਾਂ ਹੈਗਾ ਵੀ ਇਹਦੇ 'ਚ ਇੰਨੀ ਮਿਲਾਵਟ ਕਰ ਸਕਦੇ ਆ ਜੀ, ਇੰਨੀ ਆਹ ਚੀਜ਼ ਪਾ ਸਕਦੇ, ਇੰਨੀ ਆਹ ਚੀਜ਼ ਪਾ ਸਕਦੇ ਆ।
ਹੂੰ
ਬਸ ਉਹਨੂੰ ਨਾਂ ਦੇਸੀ ਦਾ, ਬ੍ਰਾਂਡ ਦੇਸੀ ਦਾ। ਉਹ ਤਾਂ ਕਹਿੰਦੇ ਕੰਪਨੀ ਵਾਲੇ ਵੀ ਸਾਡਾ ਤਾਂ ਬ੍ਰਾਂਡ ਦੇਸੀ ਹੈ, ਆਪਣੇ ਲੋਕ ਕਹਿੰਦੇ ਦੇਸੀ ਘਿਓ ਹੈ। ਦੇਸੀ ਘਿਓ ਜਿਹੜਾ ਅਸ਼ੁੱਧ ਪਿਓਰ ਘਿਓ ਲੈਣਾ, ਗਾਵਾਂ ਦਾ ਲੈਣਾ, ਦੇਸੀਆਂ ਦਾ, ਅਗਲਾ 25-2500 ਨੂੰ ਕਿਲੋ ਦਿੰਦਾ, ਇਦੋਂ ਘੱਟ ਨਹੀਂ ਪੜਤਾ। ਜਿਹੜਾ ਮੱਝਾਂ ਦਾ ਚੰਗਾ ਘਿਓ ਲੈਣਾ 14-1500 ਤੋਂ ਘੱਟ ਦੇ ਕੇ ਪੜਤਾ ਨਹੀਂ। 10 ਲੀਟਰ ਤੋਂ ਵਿੱਚੋਂ ਜੇ ਮੰਨ ਲਾ ਕਿਲੋ ਘਿਓ ਵੀ ਤੁਸੀਂ ਕਰੋਗੇ, 10 ਲੀਟਰ ਪਹਿਲਾਂ ਰਿੰਨੋਗੇ ਦੁੱਧ, ਫਿਰ ਕਾੜੋਗੇ, ਸਾਰਾ ਕੁਝ ਕਰੋਗੇ, ਅੱਗ ਦੇ ਖਰਚੇ ਪਾਵਾਂਗੇ, ਫਿਰ ਜਾ ਕੇ ਕਿਲੋ ਘਿਓ ਪੈਦਾ ਕਰੋਗੇ ਤੁਸੀਂ।
ਮਤਲਬ ਆਮ ਜਨਤਾ ਨੂੰ ਵੀ ਸਮਝਣ ਦੀ ਲੋੜ ਹੈ ਵੀ ਇਹ ਜਿਹੜਾ ਸ਼ੁੱਧ ਘਿਓ ਦੇਸੀ ਜਿਹੜਾ ਘਿਓ ਹੈ।
ਜਿਹੜੀ ਸ਼ੁੱਧ ਚੀਜ਼ ਹੈ ਨਾ ਬਾਈ, ਉਹ ਮਹਿੰਗੀ ਤਿਆਰ ਹੁੰਦੀ ਹੁੰਦੀ ਹੈ, ਤਾਂ ਹੀ ਲੋਕ ਪਾਸੇ ਭੱਜ ਜਾਂਦੇ ਹੁੰਦੇ ਆ। ਜਿਹੜੀ ਸ਼ੁੱਧ ਚੀਜ਼ ਆਮ ਜਿਹੜੀ ਆਪਣੀ ਜਨਤਾ ਵੀ ਇਹ ਵੀ ਸ਼ੁੱਧ ਖਾ ਕੇ ਨਹੀਂ ਖੁਸ਼। ਤੂੰ ਬਾਜ਼ਾਰ ਦੇ ਵਿੱਚ ਇੱਕ ਚੀਜ਼ ਆਪਾਂ ਮਹਿੰਗੀ ਸਸਤੀ ਪਿੱਛੇ ਨਹੀਂ, ਕਈ ਵਾਰੀ ਤਾਂ ਹੁਣ ਬ੍ਰਾਂਡ ਬਣਾਤਾ ਲੋਕਾਂ ਨੇ, ਹੁੰਦੀ ਉਹ ਵੀ ਚੀਜ਼ ਡੁਪਲੀਕੇਟ ਹੈ, ਉਹ ਮਹਿੰਗੀ ਹੁੰਦੀ ਹੈ, ਪਰ ਨਹੀਂ ਆਪਣੇ ਜੇ ਆਮ ਆਪਾਂ ਜੇ ਦੁੱਧ ਦੇ ਵਿੱਚ ਤੁਸੀਂ ਘਰਾਂ ਦੇ ਵਿੱਚੋਂ ਕਹੋ ਵੀ ਤੁਸੀਂ ਨੂੰ ਦੁੱਧ ਦੇ ਦਿੰਦੇ ਆ ਵੀ ਪਿਓਰ, ਵੀ 100% ਲਿਖ ਕੇ ਦੇਵਾਂਗੇ, ਸ਼ਰਤ ਲਾ ਕੇ ਵੀ ਪਿਓਰ ਹੋਊ, ਤੇਰਾ ਉਹ ਦੁੱਧ ਨਹੀਂ ਉਹਨਾਂ ਨੂੰ ਫਿੱਟ ਆਉਣਾ। ਜਿਹੜਾ ਦੁੱਧ ਉਹਨਾਂ ਨੂੰ ਥੋੜਾ ਜਿਹਾ ਡੁਪਲੀਕੇਟ ਹੋਊਗਾ ਜਾਂ ਕਰੀਮਾਂ ਲਾਂਘਾਂ ਵਾਂਗੂ ਉਹਨਾਂ ਸਪਰੈਟੇ ਹੋਣਗੇ, ਉਹ ਦੁੱਧ ਉਹਨਾਂ ਦੇ ਹਾਜ਼ਮ ਆਊਗਾ ਕੁਦਰਤ ਕਾਨੂੰਨੀ, ਕਿਉਂਕਿ ਉਹਨਾਂ ਨੇ ਉਹ ਲਾਈ ਉਹ ਦੁੱਧ ਤੇ ਦਿੱਤੇ ਜੀ। ਸੰਘਣਾ ਦੁੱਧ ਪਚਨੋਂ ਹਟਾਤਾ, ਠੀਕ ਹੈ। ਜੇ ਅੱਜ ਵੀ ਦੁੱਧ ਪਾਉਂਦੇ ਆ, ਦੁੱਧਾਂ ਦੇ ਵਿੱਚ ਇੰਨੀ ਕੁ ਜਾਨ ਹੈ ਤੇ ਬੰਦਾ ਐ ਦਬਿਆ ਵਾ ਤਾਂ ਖੜਾ ਹੋ ਜਾਂਦਾ ਦੁਬਾਰੇ, ਠੀਕ ਆ। ਇੰਨੇ ਕੁ ਜ਼ਿਆਦਾ ਤੱਤ ਹੈ ਇਹਨਾਂ ਦੇ ਮੱਝਾਂ ਦੇ ਦੁੱਧ ਦੇ ਵਿੱਚ, ਦੇਸੀ ਗਾਵਾਂ ਦੇ ਵਿੱਚ, ਮੱਝਾਂ ਦੇ ਦੁੱਧ ਦੇ ਵਿੱਚ ਕੋਈ ਬਿਮਾਰੀ ਨਹੀਂ। ਕਿਤੇ ਡਾਕਟਰ ਨੇ ਕਿਤੇ ਆਖਿਆ ਵੀ ਇਹਦੇ ਦੁੱਧ ਦੇ ਵਿੱਚ ਕਿਤੇ ਕੈਂਸਰ ਦੇ ਸੈੱਲ ਪਾਏ ਗਏ ਆ ਜਾਂ ਐ ਪਾਏ ਗਏ ਆ? ਤੇ ਹੋਰ ਚੀਜ਼ਾਂ ਦੇ ਤੁਸੀਂ ਕਿੰਨੇ ਵਾਰੀ ਇੰਟਰਵਿਊਆਂ 'ਚ ਦੇਖ ਲਿਆ, ਕਿਤੇ ਥਾਈ, ਕਿਤੇ ਇਟਲੀ, ਆਸਟ੍ਰੇਲੀਆ ਗਾਂ ਤੇ ਦਾਅਵਾ ਕਰ ਦਿੰਦੇ, ਕਿਤੇ ਆਪਣੀ ਕਿਸਾਨ ਯੂਨੀਅਨ ਨੇ ਦਾਅਵਾ ਕਰਤਾ, ਕਿਤੇ ਹੋਰ ਨੇ ਦਾਅਵਾ ਕਰਤਾ ਵੀ ਭਾਈ ਗਾਂ ਜਿਹੜੀ ਗਲਤ ਹੈ।
ਅੱਛਾ।
ਆਪਾਂ ਨਹੀਂ ਕਹਿੰਦੇ, ਮਤਲਬ ਜਿਹੜੇ ਦਾਅਵੇ ਕੀਤੇ ਆ ਲੋਕਾਂ ਦੇ ਉਹ ਗੱਲ ਕਰਦੇ ਆ, ਕਿੰਨੇ ਦਾਅਵੇ ਪਏ ਆ ਨੈੱਟ ਤੇ, ਠੀਕ ਹੈ। ਤੇ ਮੱਝ ਦੇ ਕਿਸੇ ਨੇ ਦਾਅਵਾ ਦਿੱਤਾ ਵੀ ਮੱਝ ਦਾ ਦੁੱਧ ਸੱਚੀ ਗਲਤ ਆ? ਮੱਝ ਦਾ ਦੁੱਧ ਅੰਮ੍ਰਿਤ ਆ ਵੀਰੇ, ਬਸ ਇਹਨੂੰ ਪਾਸੇ ਕੀਤਾ ਜਾ ਸਕਦਾ। ਮੱਝ ਦੇ ਸਿੱਧੀ ਮਟੈਟਸ ਨਹੀਂ ਆਉਂਦੀ, ਤੈਨੂੰ ਵੈਕਸੀਨ ਮੱਝ ਨੂੰ ਛੇਤੀ ਮੂੰਹ ਖੁਰ ਆ ਜੇ, ਮੱਝ ਮਰਦੀ ਨਹੀਂ ਛੇਤੀ। ਕਰਮ ਮਾੜੇ ਨਾ ਹੋਣ ਬੰਦੇ ਦੇ, ਮੱਝ ਨਹੀਂ ਮਰਦੀ। ਕਰਮ ਤਾਂ ਚਲੋ ਜੇ ਰੱਬ ਨੇ ਕੁਛ ਲਿਖਤਾ ਉਹ ਤਾਂ ਹੋਣਾ ਹੀ ਹੈ ਜੀ, ਹਨਾ। ਕਰਮ ਨਾ ਮਾੜੇ ਹੋਣ, ਮੱਝ ਮਰਦੀ ਨਹੀਂ। ਵੈਕਸੀਨ ਹਸਪਤਾਲਾਂ ਦੇ ਵਿੱਚ ਆਉਂਦੀ ਹੈ ਸਰਕਾਰਾਂ 'ਚ, ਟਾਈਮ ਤੋਂ ਟਾਈਮ ਸਰਕਾਰੀ ਡਾਕਟਰ ਤੁਹਾਡੇ ਘਰੇ ਆਉਂਦੇ ਆ ਵਿਚਾਰੇ, ਉਹਨਾਂ ਤੋਂ ਕਰਾ ਕੇ ਰੱਖੋ ਦੋਨੇ ਟਾਈਮ। ਗਲ ਘੋਟੂ ਦੇ ਟਾਈਮ ਤੇ ਗਲ ਘੋਟੂ, ਮੂੰਹ ਖੁਰ ਦੇ ਟਾਈਮ ਤੇ ਮੂੰਹ ਖੁਰ, ਠੀਕ ਹੈ ਜੀ। ਇਹ ਬਿਮਾਰੀਆਂ ਜਦੋਂ ਤੁਹਾਡੇ ਟੀਕੇ ਲੱਗੇ ਹੋਏ, ਤੁਹਾਡੇ ਘਰੇ ਵੈਕਸੀਨ ਨਹੀਂ ਬਣਦੀ, ਜੇ ਕੁਦਰਤੀ ਆਵੇਗੀ ਟੈਨਸ਼ਨ ਦੀ ਲੋੜ ਨਹੀਂ, 2-4 ਦਿਨ ਪਸ਼ੂ ਛੱਡਦਾ ਹੈ, ਠੀਕ ਹੈ। 2-4 ਦਿਨ ਮੱਝ ਨੂੰ ਤੁਸੀਂ ਨਾਲ ਨਾਲ ਵੀ ਖਵਾ ਸਕਦੇ ਆ ਜਾਂ ਮਾੜੀ ਮੋਟੀ ਚੀਜ਼ ਰੋਟੀਆਂ ਰੂਟੀਆਂ ਖਵਾਤੀਆਂ, ਮੱਝ ਦਾ ਸਰੀਰ ਇੰਨਾ ਸਟਰੋਂਗ ਹੁੰਦਾ, ਇਹ ਕਈ ਕਈ ਦਿਨ ਭੁੱਖੀ ਕੱਟ ਜਾਂਦੀ ਹੈ, ਗਾਂ ਨਹੀਂ ਕੱਟਦੀ ਤੇ ਮੱਝ ਉੱਥੇ ਵੀ ਬਚ ਜਾਂਦੀ ਹੈ। ਜਿਹੜੀ ਕੁੱਲ ਮਿਲਾ ਕੇ ਕਹਿਣ ਦਾ ਭਾਵ ਮੱਝ ਦਾ ਐਡਾ ਕੁ ਜਿੱਡਾ ਵੱਡਾ ਦਿਲ ਹੈ ਨਾ, ਓਡੀ ਵੱਡੀ ਆਪਣੇ ਇਨਸਾਨ ਵਾਂਗੂ ਢਲੀ ਵੀ ਹੈ। ਆਪਣੇ ਬਜ਼ੁਰਗਾਂ ਦੇ ਨਾਲ ਮੱਝ ਬਫੈਲੋ ਢਲੀ ਵੀ ਆ। ਪਾਣੀਆਂ ਦੀ ਮੱਝ ਆ ਇਹ, ਰੇਤਿਆਂ ਦੀ ਮੱਝ ਆ, ਮੱਖੀ ਮੱਛਰ ਦੀਆਂ ਮੱਝਾਂ ਹੈ, ਠੰਡ ਦੀ ਕੋਈ ਜ਼ਰੂਰਤ ਨਹੀਂ ਇਹਨੂੰ, ਠੀਕ ਹੈ। ਉਹ ਮੱਝਾਂ ਹੁੰਦੀਆਂ ਵੀਰੇ, ਠੀਕ ਹੈ ਜੀ। ਇਹ ਚੀਜ਼ਾਂ ਦਾ ਮੱਝਾਂ ਨੂੰ ਦੇਖੋ ਆਪਣਾ ਟੈਂਪਰੇਚਰ ਆ, ਆਪਾਂ ਬਾਹਰ ਹੁਣ ਨਹੀਂ ਪੈ ਸਕਦੇ ਨਾ।
ਹੂੰ
ਆਹ ਖੜੀਆਂ ਜੀ, ਇਹਨਾਂ ਨੂੰ ਅੰਦਰ ਵਾੜਨ ਦੀ ਲੋੜ ਨਹੀਂ, ਸਾਰੇ ਸਿਆਲ 'ਚ ਬਾਹਰ ਰਹਿਣਗੀਆਂ, ਕੈਮਰਾ ਦੇਖ ਲਿਓ ਧੁੰਦਾਂ 'ਚ ਵੀ, ਠੀਕ ਆ।
ਹੂੰ ਹੂੰ
ਤੇ ਗਾਵਾਂ ਨੂੰ ਆਹ ਪੱਲੜ ਲੱਗੇ ਪਏ ਆ, ਜੇ 2 ਦਿਨਾਂ ਨੂੰ ਪੱਲੜ ਨਾ ਲਾਏ ਇਹਨਾਂ ਨੂੰ ਬੁਖਾਰ ਚੜਨ ਲੱਗ ਜੂਗਾ ਜੀ।
ਹੂੰ
ਇਹ ਕਿਉਂਕਿ ਆਪਣੇ ਵਾਤਾਵਰਨ 'ਚ ਢਲੀ ਵੀ ਹੈ ਚੀਜ਼, ਇਹਨੂੰ ਤਾਂ ਆਪਾਂ ਜ਼ਿਆਦਾ ਫੋਕਸ ਕਰਦੇ ਆ ਭਰਾਵਾਂ ਨੂੰ।
ਹੂੰ ਹੂੰ।
ਗਾਵਾਂ ਵੀ ਚੰਗੀਆਂ ਆਪਦੀ ਥਾਂ ਤੇ
ਤੇ ਜੇ ਗਰਮੀਆਂ ਦੀ ਗੱਲ ਕਰੀਏ, ਗਰਮੀਆਂ 'ਚ ਇਹ ਹੀ ਜਿਹੜੀ HF ਗਾਵਾਂ ਵਗੈਰਾ ਨੇ, ਇਹਨਾਂ ਦੀ ਮੈਨੇਜਮੈਂਟ ਔਖੀ ਹੋ ਜਾਂਦੀ ਹੈ, ਜਦਕਿ ਜਿਹੜੀ ਮੱਝਾਂ ਨੇ ਉਹਨਾਂ ਦਾ ਕੰਮ ਫਿਰ ਵੀ ਚੱਲ ਜਾਂਦਾ।
ਔਖੀ ਹੋ ਜਾਂਦੀ ਹੈ। ਕੰਮ ਮੇਰੇ ਮੱਝਾਂ ਦੇ ਉੱਤੇ ਪੱਖੇ ਨਹੀਂ ਲੱਗੇ ਹੋਏ ਵੀਰੇ। ਤੁਸੀਂ ਮੇਰੇ ਕਮੈਂਟ ਵੀ ਕਿਤੇ ਕੱਢ ਕੇ ਦੇਖੋ, ਲੋਕ ਕਹਿਣਗੇ ਵੀ ਇੰਨੀ ਗਰਮੀ 'ਚ ਵੀ ਪਿੰਦੀ ਤੂੰ ਪੱਖੇ ਨਹੀਂ ਲਾਏ। ਮੇਰੇ ਉਧਰ ਜਿੱਧਰ ਕਟਰੂ ਬੈਠੇ ਹੁੰਦੇ ਛੋਟੇ ਪੰਜ ਝੋਟਿਆਂ ਨੂੰ ਤਾਂ ਪੰਜ ਪੱਖੇ ਲੱਗੇ ਹੋਏ ਆ, ਪਰ ਮੱਝ ਦੇ ਪੱਖੇ ਨਹੀਂ ਲਾਏ ਸੀ ਵੀਰੇ। ਬਸ ਇਹੀ ਤਾਂ ਚੀਜ਼, ਇਹੀ ਤਾਂ ਬਰੀਡਿੰਗ ਦੱਸਣੀ ਹੈ। ਹੁਣ ਆਪਾਂ ਇਹਦੇ ਵਿੱਚ ਕਹੀਏ ਨੇ ਪੱਖੇ ਨਹੀਂ ਲਾਏ, ਮੈਂ ਕੁਝ ਹੋਰ ਕਹਿਤਾ, ਲੋਕਾਂ ਨੇ ਕਮੈਂਟ ਕਰੀ ਜਾਂਦੇ ਗਲਤ। ਜਿਹੜੇ ਬੰਦੇ ਨੇ ਸੋਚੇ ਨਹੀਂ ਉਹ ਚੀਜ਼ਾਂ ਬਾਰੇ, ਬਰੀਡਿੰਗ ਕਿਵੇਂ ਤਿਆਰ ਹੁੰਦੀ ਹੈ, ਤਾਂ ਬਰੀਡਿੰਗ ਦੀ ਨਹੀਂ ਪਤਾ, ਉਹ ਬੰਦੇ ਨਹੀਂ ਸਮਝ ਸਕਦੇ, ਤਾਂ ਉਹ ਗੱਲ ਆਪਾਂ ਕੀ ਕਰਿਆ ਜਾਵੇ, ਹਨਾ। ਆਪਾਂ ਜਿਹੜੇ ਇੱਥੇ ਵੀ ਬੰਦੇ ਆਉਂਦੇ ਆ, ਯਾਰ ਦੋਸਤ ਆ ਸਾਡੇ, ਉਹ ਕਿਉਂ ਕਾਮਯਾਬ ਜ਼ਿਆਦਾ ਛੇਤੀ ਹੋਏ ਆ? ਮੇਰੇ ਨਾਲ ਕੁੱਤਿਆਂ ਵਾਲੇ ਬੰਦੇ ਕੱਢ ਲਓ ਜਿਹੜੇ ਸਾਡੇ ਨਾਲ ਖੜੇ ਸੀ, ਅੱਜ ਵੀ ਨਾਲ ਖੜੇ ਆ। ਸਾਡੀ ਫੇਸਬੁੱਕ ਤੇ ਦੇਖ ਲਓ, ਸਾਡਾ ਇੱਕ ਯਾਰ ਨਹੀਂ ਪਾਸੇ ਹੋਇਆ। ਜਿੱਦਾਂ ਦੇ ਪਹਿਲਾਂ ਤੋਂ ਕੁੱਤਿਆਂ 'ਚ ਖੜੇ, ਉਹ ਵੀ ਯਾਰ ਅੱਜ ਨਾਲ ਹੈ। ਮੱਝਾਂ 'ਚ ਜਦੋਂ ਦੇ ਆ ਗਏ, ਮੱਝਾਂ ਵਾਲੇ ਵੀ ਸਾਰੇ ਨਾਲ ਹੈ। ਅਸੀਂ ਇੱਕ ਦੂਜੇ ਨੂੰ ਕਾਮਯਾਬ ਕੀਤਾ ਸੀ, ਲੱਤਾਂ ਨਹੀਂ ਖਿੱਚੀਆਂ ਕਿਸੇ ਦੀਆਂ ਵੀ। ਬਸ ਇੱਕ ਦੂਜੇ ਨੂੰ ਐਂ ਕਾਮਯਾਬ ਕਰੀਦਾ ਵੀ ਜੇ ਇਹ ਅੱਜ ਮਤਲਬ ਮੰਨ ਲਾ ਭਾਵੇਂ ਦੀ ਮੇਰੇ ਨਾਲੋਂ ਦੁੱਗਣੇ ਪੈਸੇ ਹੋਣ, ਉਹਨੂੰ ਹੋਰ ਕਾਮਯਾਬ ਕਰਕੇ ਉਹ ਤੋਂ ਹੋਰ ਲਵਾਵਾਂਗੇ ਗਾਹਾਂ ਨੂੰ, ਇਹਨੂੰ ਹੋਰ ਕਾਮਯਾਬ ਕਰ ਲਈਏ ਇਹ ਤੋਂ ਹੋਰ ਲਵਾਵਾਂਗੇ ਚਾਰ। ਅਸੀਂ ਐਂ ਰਲ ਮਿਲ ਕੇ ਮਤਲਬ ਐਂ ਕੰਮ ਚੱਕਿਆ, ਉਹਨਾਂ ਨੂੰ ਸਹੀ ਤਰੀਕਾ ਦੱਸ ਕੇ ਵੀ ਆਪਾਂ ਕਿਵੇਂ ਕਰੀਏ, ਵੀ ਪੱਖੇ ਕਿਉਂ ਨਹੀਂ ਲਾਏ ਮੈਂ, ਇਹਦਾ ਕੀ ਰੀਜਨ ਹੈ। ਫਿਰ ਉਹਨਾਂ ਨੂੰ ਦੱਸੀਦਾ, ਸਮਝਾਉਣੇ ਆ, ਫਿਰ ਉਹ ਮੰਨ ਜਾਂਦੇ ਵੀ ਹਾਂ ਰੀਜਨ ਹੈ, ਠੀਕ ਹੈ ਜੀ। ਮੈਸਾਂ ਨੇ ਆਪਦਾ ਹਾਰਮੋਨ, DNA ਜਿਵੇਂ ਜਿਵੇਂ ਇਹਨਾਂ ਨੂੰ ਸੋਲ ਕਰੀਏ, ਚੇਂਜ ਤਾਂ ਉਵੇਂ ਹੁੰਦਾ ਨਾ, ਹੁੰਦਾ ਇਹ ਚੀਜ਼। ਕਿਤੇ ਅਜਮਾ ਕੇ ਦੇਖਿਓ DNA ਤੇ ਕਿੱਥੇ ਮੱਝ ਨੂੰ ਜਦੋਂ ਗਰਮੈਸ਼ ਹੋਊ, ਉਹਦੇ ਅੰਦਰ ਬੱਚਾ ਜਿਹੜਾ ਪਾਲਣਾ, ਜਿਹੜਾ ਉਹਦਾ ਹਾਰਮੋਨ ਹੈ, ਉਹ ਰੱਬ ਕੰਨੋਂ, ਕੁਦਰਤ ਕੰਨੋਂ ਉਹਨੂੰ ਉਦਾਂ ਦੀ ਆਵਾਜ਼ ਵੱਜੂ ਜਿਹੜੀ ਕੁਦਰਤ ਆਪਦਾ ਕੰਮ ਕਰਦੀ ਹੈ। ਕੁਦਰਤ ਉਹਨੂੰ ਕਹੂਗੀ ਵੀ ਤੂੰ ਇੱਥੇ ਗਰਮੈਸ਼ 'ਚ ਪੈਦਾ ਹੋਣਾ ਹੈ, ਵੀ ਇੰਨੇ ਟੈਂਪਰੇਚਰ ਗਰਮੀ ਦੇ ਉੱਤੇ ਆਪਾਂ ਰਹਿਣਾ ਹੈ, ਠੀਕ ਹੈ ਜੀ। ਉਹ ਚੀਜ਼ ਦੇ ਨਾਲ ਬੱਚਾ ਪੈਦਾ ਹੋਣਾ, ਉਹ ਬੱਚਾ ਫਿਰ ਗਰਮੀ ਝੱਲੂਗਾ। ਆਪਾਂ ਨੈਚੁਰਲ ਪਸ਼ੂ ਨੂੰ ਟੈਂਪਰੇਚਰ ਦੇਣ ਲੱਗ ਜਾਓ ਠੰਡਾ ਜ਼ਿਆਦੇ, ਤਾਂ ਉਹ ਠੰਡ ਹੀ ਪਾਲੂਗਾ, ਗਰਮੀ 'ਚ ਬਿਮਾਰ ਹੋਣ ਲੱਗ ਜਾਊਗਾ। ਹਰ ਚੀਜ਼ ਤਰੀਕੇ ਦੇ ਨਾਲ ਆਪਾਂ ਨੂੰ ਚੱਲਣਾ ਪੈਂਦਾ। ਬਰੀਡਿੰਗ ਸਿੱਖ ਜੇਗੇ, ਜਿਹੜਾ ਬੰਦਾ ਬਰੀਡਿੰਗ ਸਿੱਖੇ ਉਹ ਮਾਰ ਹੀ ਨਹੀਂ ਖਾਂਦਾ ਤੇ ਸਹੀ ਬੰਦੇ ਦੇ ਹੱਥ ਚੜ ਗਿਆ। ਸਭ ਤੋਂ ਵੱਧ ਫਰਾਡ ਵੀ ਮਤਲਬ ਪਸ਼ੂਆਂ ਵਾਲੇ ਕੰਮਾਂ 'ਚ, ਆਪਾਂ ਦੀ ਮੱਝ ਲੈ ਲਓ, ਬੱਕਰੀ ਲੈ ਲਓ, ਗਾਂ ਲੈ ਲਓ, ਕੁਝ ਵੀ ਲੈ ਲਓ, ਇਹਦੇ 'ਚ ਹਰ ਬੰਦਾ ਬਸ ਐ ਮੰਨ ਲਾ ਵੀ ਤਿਆਰ ਬੈਠਾ ਹਰ ਮੋੜ ਤੇ ਕੈਂਚੀ ਮਾਰਨ ਨੂੰ, ਵੀ ਰੇਡਰ ਲੰਘਿਆ ਇੱਧਰੋਂ ਵੀ ਮਾਰੂ, ਇੱਧਰੋਂ ਵੀ, ਇੱਧਰੋਂ ਵੀ। ਜੇ ਉਦੋਂ ਤੁਹਾਡੇ ਮੁਕੱਦਰ ਚੰਗੇ ਆ, ਤੁਹਾਨੂੰ ਚੰਗਾ ਕੋਈ ਬੰਦਾ ਮਿਲ ਜੇ ਵੀ ਜਿਹਦੇ ਉੱਤੋਂ ਭਾਵੇਂ ਤੁਸੀਂ ਟ੍ਰੇਨਿੰਗ ਲਾਓ, ਭਾਵੇਂ ਦੀ ਤੁਹਾਨੂੰ ਕੋਈ ਬੰਦਾ ਸਹੀ ਰਾਹ ਪਾ ਦੇ, ਉਹ ਬੰਦੇ ਨਾਲ ਜੁੜ ਕੇ ਕਦੇ ਫੇਲ ਨਹੀਂ ਹੋਵੋਗੇ। ਇਹਦੇ ਵਿੱਚ ਗਲਤ ਬੰਦੇ ਗਲਤ ਰਾਹ ਪਾ ਦਿੰਦੇ ਆ। ਉਹ ਵਿੱਚ ਬੰਦੇ ਇੱਦਾਂ ਵੀ ਮੈਂ ਦੇਖਿਆ, ਨਵੇਂ ਬੰਦਿਆਂ ਦੇ ਕਈਆਂ ਦੇ ਢਾਂਚੇ ਖਰਾਬ ਜਿਹੇ ਹੋ ਗਏ। ਉਹ ਕੀ ਕਰਦੇ ਆ, ਉਹ ਲਾਲਚੀ ਹੁੰਦੇ ਆ ਆਪ। ਉਹ ਮੂਹਰੇ ਬੰਦੇ ਨੂੰ ਕਹਿੰਦੇ ਆ ਵੀ ਸਾਨੂੰ ਕੋਈ ਚੱਕਰ ਨਹੀਂ, ਅਸੀਂ ਤੇਰੀ ਚੀਜ਼ ਵਿਕਾਵਾਂਗੇ, ਅਸੀਂ ਇੰਨੇ ਪੈਸੇ ਲਵਾਂਗੇ, ਐਂ ਚੱਕ ਦਾਂਗੇ। ਉਹ ਚੀਜ਼ 1,25,000 ਵਾਲੀ ਉਹਨੂੰ 2 ਲੱਖ ਦੀ ਦੇਤੀ ਤਾਂ ਫਿਰ ਉਹ 1.25 ਦੀ ਰਹਿਣੀ ਹੈ। ਠੀਕ ਹੈ, ਉਹ ਚੀਜ਼ ਜ਼ਰੂਰ ਹੋ ਸਕਦੀ ਹੈ ਵੀ ਤੁਸੀਂ ਡੇਢ ਵਾਲੀ ਚੀਜ਼ 1.40 ਦੀ ਲੈ ਲਓ ਜਾਂ 1.60 ਦੀ ਲੈ ਲਓ, ਉਹਦੇ ਨਾਲ ਫਰਕ ਨਹੀਂ ਪੈਂਦਾ ਦੁੱਧ ਰੱਖਣ ਵਾਲੇ ਨੂੰ 5-10 ਹਜ਼ਾਰ ਘੱਟ ਵੱਧ। ਪਰ ਦੁੱਧ ਵਾਲੇ ਬੰਦੇ ਨੂੰ ਜੇ ਤੁਸੀਂ 50-60 ਹਜ਼ਾਰ ਵੱਧ ਲਵਾ ਦੋਗੇ ਤਾਂ ਬਹੁਤ ਵੱਡਾ ਨੁਕਸਾਨ ਹੈ। ਉਹ ਤਿੰਨ ਮੱਝਾਂ ਮਗਰ ਇੱਕ ਮੱਝ ਨਿਕਲਦੀ ਹੈ ਉਹਨੂੰ ਨਵੀਂ, ਤੇ ਜੇ ਇੱਕ ਮੱਝ ਵੀ ਨਵੀਂ ਨਿਕਲਦੀ ਹੈ, ਚੰਗੀ ਚੀਜ਼ ਮਿਲ ਗਈ, ਉਹ ਕਾਮਯਾਬ ਬੰਦਾ ਹੋ ਜੂ। ਬਸ ਇਹੀ ਚੀਜ਼ਾਂ ਦਾ ਇਹਦੇ 'ਚ ਧਿਆਨ ਰੱਖਣਾ ਜ਼ਰੂਰੀ ਹੈ ਵੀ ਬਸ ਬੰਦੇ ਚੰਗੇ ਤੋਂ ਬਸ ਸੋਚ ਜਿਹਦੀ ਵਧੀਆ, ਜਿਹੜਾ ਅੱਗੇ ਵਧਿਆ ਹੋਵੇ ਉਹ ਤੇ ਗੱਲਾਂ ਕਰੋ। ਆਪਾਂ ਦੇਖਿਆ ਜਦੋਂ ਫਾਰਮ ਦੇ ਵਿੱਚ ਨਹੀਂ ਆਏ ਸੀ, ਜਿਹੜਿਆਂ ਨੇ ਇੱਕ ਮੱਝਾਂ ਵੀ ਨਹੀਂ ਆਪਾਂ ਉਹਨਾਂ ਦੇ ਘਰੇ ਦੇਖੀਆਂ ਪੰਜ ਚਾਰ ਤੋਂ ਵੱਧ, ਉਹਨਾਂ ਨੇ ਹਰ ਇੱਕ ਨੂੰ ਮਤਲਬ ਜੇ ਗੱਲ ਕਰ ਲਈ ਵੀ ਉਹਨੇ ਫਾਰਮ ਪਾਉਣਾ, ਨਾ ਨਾ ਫੇਲ ਹੋ ਜਾਣਗੇ, ਕਿਉਂਕਿ ਉਹਨਾਂ ਨੇ ਜਦੋਂ ਆਪ ਤਾਂ ਕਿਤੇ ਕੀਤੇ ਨਹੀਂ, ਉਹਨਾਂ ਲਈ ਤਾਂ ਸਾਰੇ ਹੀ ਫੇਲ ਹੈ। ਜਦੋਂ ਆਪ ਉਹਨਾਂ ਨੇ ਕੁਝ ਕਰਨਾ ਹੀ ਨਹੀਂ, ਉਹਨਾਂ ਦੀ ਜ਼ਿੰਦਗੀ ਵਧੀਆ ਸੌਖੀ ਲੰਘ ਗਈ, ਪੰਜ ਚਾਰ ਮੈਸਾਂ ਰੱਖ ਲਈਆਂ, ਖਾਧਾ ਪੀਤਾ, ਆਪਦਾ ਨਜ਼ਾਰੇ ਹੈ। ਜਦੋਂ ਉਹਨੇ ਫਾਰਮ ਵਧਾਏ ਨਹੀਂ, ਫੇਲ ਵਾਲੇ ਬੰਦੇ ਕੋਲ ਜਾ ਵੜੋਗੇ, ਉਹ ਵੀ ਤੁਹਾਨੂੰ ਕਾਮਯਾਬ ਕਰ ਦੂ।